ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਕਰਨ ਡਏ ਹੋ ਇੱਧਰ ਆ ਦਵਾ
ਆ ਲੋ ਜੀ, ਅੱਜ ਆਏ ਆਪਾਂ ਵਾਂਢੇ। ਆਹ ਬੈਠੀ ਸਰਦਾਰਨੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਪਰਮਾਤਮਾ ਦਾ ਦਿਨ ਦੁਗਣੀ ਰਾਤ ਚੌਗੁਣੀ ਤੁਹਾਡੀ ਤਰੱਕੀ ਬਖਸ਼ੇ ਤੇ ਪਰਮਾਤਮਾ ਕਰੇ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਜਿਵੇਂ ਕਿ ਅੱਜ ਤੁਹਾਨੂੰ ਪਤਾ ਹੀ ਆ, ਆਪਾਂ ਵਾਂਢੇ ਆਏ ਹਾਂ ਆਪਣੀ ਮਾਸੀ ਕੋ। ਮਾਸੀ ਜੀ, ਕੀ ਕਰਨ ਡਏ ਹੋ?
ਹਾਂਜੀ, ਮੈਂ ਨਾ ਪ- ਪ੍ਰਾਹੁਣੇ ਆਏ ਆ ਸਾਲ ਬਾਅਦ ਤੇ ਮੇਰੇ ਮ- ਭਣੇਵੇਂ ਨੂੰ ਆਈ ਆ ਤੇ ਭਣੇਵਾ ਆਇਆ ਵਾ ਤੇ ਮੈਂ ਸਾਲ ਬਾਅਦ ਮੈਂ ਪਕੌੜੇ ਕੱਢਣ ਦੀ, ਇਹਦੀ ਖੁਸ਼ੀ ਵਿੱਚ ਪਕੌੜੇ ਕੱਢਣ ਡਈ ਆ।
ਅੱਜ ਚੱਲਣ ਦੇ ਪਕੌੜੇ ਸਵੇਰੇ ਸਵੇਰੇ ਹੀ।
ਤੇ ਤੇ ਬਾਬਾ ਜੀ ਚਲੋ ਕਿਰਪਾ ਕਰੇ ਤੇ ਜਿਹੜਾ ਇਹਨਾਂ ਦਾ ਭਗਤ ਵਾ ਵੀਡੀਓ ਬਣਾਉਂਦਾ ਉਹ ਠੀਕ ਹੋ ਜੇ ਤੇ ਉਹਦੀ ਮਹਾਰਾਜ ਤੰਦਰੁਸਤੀ ਦੇਵੇ, ਚੰਗਾ ਚੰਗਾ ਪ੍ਰਸ਼ਨ ਹੋ ਜੇ।
ਤੇ ਮਾਸੀ ਵੱਲੋਂ ਕਿੰਨੀ ਮਤਲਬ ਕਿ ਖੁਸ਼ ਆ ਸਾਡੀ ਕਿ ਭਾਵੇਂ ਮਤਲਬ ਕਿ ਅਸੀਂ ਸਾਲ ਬਾਅਦ ਹੀ ਇਹ ਬਣਾ ਰੋਜ਼ ਹੀ ਆ ਜਾਇਆ ਕਰੀਏ ਇੱਥੇ। ਮਾਸੀ ਸਾਡੀ ਏਦਾਂ ਹੀ ਪਕੌੜੇ ਪਕੌੜੇ ਕੱਢ ਕੇ ਖਵਾਉਂਦੀ ਆ ਤੇ ਵਧੀਆ ਲੱਗਦਾ। ਸਾਡਾ ਮਾਸੜ ਜਿਹੜਾ ਉਹ ਵੀ ਬੜਾ ਕਰਦਾ ਸਾਡੇ ਨਾਲ ਕਿ ਮਾਸੀ ਦੀਆਂ ਦੋ ਹੀ ਕੁੜੀਆਂ, ਇੱਕ ਕੁੜੀ ਬਾਹਰ ਵਾ ਤੇ ਇੱਕ ਕੁੜੀ ਇੱਥੇ ਆ, ਉਹ ਆਪਣੇ ਸਹੁਰੇ ਗਈ ਆ। ਤੇ ਬਾਕੀ ਸਾਡੇ ਮਾਸੜ ਦਾ ਘਰ ਬਾਹਰ ਜਿਹੜਾ ਬੜਾ ਸੋਹਣਾ ਬਣਿਆ ਵਾ। ਤੇ ਮਾਸੀ ਸਾਡੀ ਲੱਗੀ ਹੁਣ ਬ੍ਰੈਡ ਪਕੌੜੇ ਬਣਾਉਣ। ਬ੍ਰੈਡ ਵੀ ਤੁਹਾਨੂੰ ਵਿਖਾ ਦਿੰਨੇ ਆ। ਮਾਸੀ ਲੱਗੀ ਬ੍ਰੈਡ ਪਕੌੜੇ ਬਣਾਉਣ। ਮਾਸੀ ਪਹਿਲਾਂ ਕਹਿਣ ਡਏ ਮੈਨੂੰ ਕਿ ਕਿਹੜੇ ਖਾਣੇ ਆ, ਕਿ ਬ੍ਰੈਡ ਆਲੂਆਂ ਵਾਲੇ ਖਾਣੇ ਆ ਕਿ ਦੂਜੇ ਬ੍ਰੈਡ ਖਾਣੇ ਆ। ਮੈਂ ਮਾਸੀ ਨਹੀਂ, ਮੈਂ ਆਲੂਆਂ ਵਾਲੇ ਖਾਣੇ ਆ। ਤੇ ਮਾਸੀ ਸਾਡੀ ਨੇ ਵੇਲੋ ਆਲੂ ਉਬਾਲ ਲਏ ਆ ਤੇ
ਆਹ ਵੇਖ ਲਓ ਜੀ, ਮਾਸੀ ਦੀ ਰਸੋਈ ਆ ਤੇ ਆਹ ਡੇ ਆ ਕੰਮ ਕਰਨ। ਆਹ ਮੈਡਮ ਚੜ ਗਈ ਆ ਆਪਣੀ ਕੁਰਸੀ ਤੇ ਤੇ ਤੇਲ ਵੱਲ ਧਿਆਨ ਮਾਰ ਲਈ, ਛੇਤੀ ਛੇਤੀ ਗਰਮ ਹੋਵੇ।
ਨਹੀਂ, ਤੇਲ ਹਲੇ ਪਾਉਣਾ ਵਾ, ਯਾਨੀ ਕਿ ਕੜਾਈ ਧੋ ਕੇ ਰੱਖੀ ਆ ਤੇ ਪਾਣੀ ਜਦੋਂ ਹੋਵੇ ਤੇ ਫਿਰ ਉਹ ਤੜ ਤੜ ਜਿਹਾ ਕਰਦਾ ਤੇਲ ਤੇ ਅੱਖਾਂ 'ਚ ਪੈਂਦੇ ਚਿੱਟੇ ਗਰਮ ਗਰਮ।
ਠੀਕ ਠੀਕ ਹੈ, ਮੈਂ ਸਮਝਿਆ ਤੇਲ ਪਾ ਲਿਆ।
ਹਾਂ, ਬਸ ਮਾਸੀ ਲੱਗੀ ਪਕੌੜੇ, ਮਤਲਬ ਕਿ ਮੈਂ ਹੈਲਪ ਜ਼ਰੂਰ ਕਰਾਉਣੀ ਹੁੰਦੀ ਆਪਣੀ ਮਾਸੀ ਨਾਲ। ਬਾਕੀ ਮਾਸੀ ਆਵੇ ਕੰਡੇ ਜੋਰਾ ਜਬਰੀ ਕਰਨ ਵੀ ਛੇਤੀ ਛੇਤੀ ਪਕੌੜੇ ਨਿਕਲ। ਮਾਸੀ ਇੱਕ ਗੱਲ ਕਹਿਣ ਡਈ ਆ ਵੀ ਚਟਨੀ ਆ ਨਹੀਂ, ਮੈਂ ਚਟਨੀ ਬਣਾਉਣੀ। ਮੈਂ ਮਾਸੀ ਏਦਾਂ ਚੱਲਣ ਦੇ, ਹੁਣ ਚਟਨੀ ਚੁਟਨੀ ਦੀ ਨੀ ਖੇਚਲ ਕਰਨੀ
ਨਾਲੇ ਪਕੌੜੇ ਖਾਣ ਨੂੰ ਸ਼ੇਰ ਨਹੀਂ ਆ।
ਨਾ, ਪਕੌੜੇ ਲੂਣ ਵਾਲੀ ਚੀਜ਼ ਜਿਹੜੀ ਮਰਜ਼ੀ ਦੇ ਦੋ, ਲੂਣ ਵਾਲੀ ਚੀਜ਼ ਦਾ ਕੋਈ ਪਰਹੇਜ਼ ਨਹੀਂ, ਮਿੱਠੇ ਦਾ ਪਰਹੇਜ਼ ਕਰੀਦਾ।
ਲੋ ਪੈ ਗਿਆ ਤੇਲ
ਆ ਪੈ ਗਿਆ ਤੇਲ ਆ ਪਿਆਰ ਪੈ ਗਿਆ ਸਾਨੂੰ ਤੇ ਆ ਪਿਆਰ ਪਾਤਾ ਵਾ ਤੇ ਜਿਹਨੇ ਪਿਆਰ ਨਾਲ ਬਣੇ ਹੋਏ ਪਕੌੜੇ ਖਾਣੇ ਆ ਉਹ ਆ ਸਕਦਾ ਖੁੱਲੀ ਛੁੱਟੀ।
ਤੇਲ ਹਿਸਾਬ ਨਾਲ ਰੱਖ।
ਮਾਸੀ ਲੱਗ ਪਈ ਜੇ ਪਕੌੜੇ ਪਾਉਣ ਕੜਾਈ 'ਚ ਤੇ ਪਕੌੜੇ ਬਣ ਕੇ ਰੈਡੀ ਹੋ ਜਾਣੇ ਆ ਤੇ ਮੈਂ ਲੱਗੀ ਨਾਲ ਹੈਲਪ ਕਰਾਉਣਾ ਵੇਲੇ ਮੇਰੇ ਹੱਥ ਹੈਲਪ ਮੈਂ ਕਰਾਉਣੀ ਕਰਾਉਣੀ ਹੁੰਦੀ ਮਾਸੀ। ਕਿਉਂ ਮਾਸੀ, ਮੈਂ ਹੈਲਪ ਕਰਾਉਣੀ ਹੈ ਨਾ ਜਦੋਂ?
ਹਾਂਜੀ ਹਾਂਜੀ ਹਾਂਜੀ, ਪੀਪਲ ਚੰਗਾ ਲੱਗਦਾ ਹੈਲਪ ਕਰਾਉਂਦਾ।
ਹਮ ਵੇਲੋ ਤੇ ਆ ਵੇਲੋ ਲੱਗ ਗਿਆ ਸਾਡੇ ਪਕੌੜੇ ਪੈਣ। ਖਾ ਪੀ ਕੇ ਦੱਸਾਂਗੇ ਹੁਣ ਕਿੱਦਾਂ ਦੇ ਬਣਦੇ ਆ।
ਆਜੋ ਆਜੋ ਖਾ ਲਓ। ਮਾਸੀ ਬ੍ਰੈਡ ਬ੍ਰੈਡ ਵਿੱਚ ਆਲੂ ਭਰਨ। ਤੇ ਮਤਲਬ ਵੀ ਮੈਨੂੰ ਆਲੂ ਵਾਲੇ ਫੁਲਕੇ ਅ, ਆਲੂ ਵਾਲੇ ਫੁਲਕੇ ਬੜੇ ਪਸੰਦ ਆ। ਤੇ ਮਾਸੀ ਨੇ ਆਲੂ ਵਾਲੇ ਪਕੌੜੇ ਜਿਹੜੇ ਬ੍ਰੈਡ ਪਕੌੜੇ ਉਹ ਬਣਾ ਲਏ ਆ। ਹੁਣ ਖਾਵਾਂਗੇ।
ਲਓ ਜੀ ਆ ਗਏ ਮਾਸੀ ਪਕੌੜੇ ਲੈ ਕੇ। ਤੇ ਮਾਸੀ ਕਹਿੰਦੀ ਚਲ ਕੁਰਸੀਆਂ ਤੇ ਬਹਿ ਕੇ ਖਾਣੇ ਆ ਤੇ ਮੈਂ ਨਹੀਂ ਠੰਡ ਬੜੀ ਆ। ਤੇ ਇੱਥੇ ਲਿਆਇਆ।
ਆ ਟਿੱਕੀਆਂ ਬਣਾਈਆਂ ਸੀ।
ਲਓ ਵੀ।
ਆ ਟਿੱਕੀਆਂ ਤੇ ਨਾਲ ਚਾਹ ਆਉਣੀ ਤੇ ਅਸੀਂ ਚਟਨੀ ਮਨਾ ਕਰਤੀ ਆ।
ਟਿੱਕੀਆਂ ਪਕੌੜੇ ਤੇ ਬ੍ਰੈਡ। ਇਹ ਚਟਨੀ ਖਾਂਦੀ ਨਹੀਂ ਮਿੱਠੀ। ਤੇ ਹਰੀ ਚਟਨੀ ਆਉਣੀ ਹੈਗੀ ਤੇ ਇਹਦੀ ਚਾਹ ਨਾ ਚੱਲਣ ਦੀ। ਆ ਜਾਓ ਆ ਜਾਓ ਜਿੰਨੇ ਜਿੰਨੇ ਖਾਣੇ ਆ ਪਕੌੜੇ। ਫਿਰ ਨਾ ਕਿਉਂਕਿ ਐਵੇਂ ਸਾਨੂੰ ਸੋਲਾ ਨਹੀਂ ਮਾਰੀ। ਚਲੋ ਚੈੱਕ ਕਰਦੇ ਆ ਖਾ ਕੇ ਕਿੱਦਾਂ ਦੇ ਲੱਗਦੇ ਆ। ਇੱਧਰ ਤੇ ਸ਼ੇਰ ਨੇ ਡੈਬ ਪਈ ਆ।
ਬਹੁਤ ਸਵਾਦ ਬਣੇ ਆ। ਹਮ।
ਚਲੋ ਠੀਕ ਜੇ।
ਆ ਚੋਣ ਨਿਸ਼ਾਨ ਝਾੜੂ ਦੇ ਉਮੀਦਵਾਰ ਤੇ ਪਿੰਡ ਭੁੰਬਲੀ ਤੋਂ ਆ ਤੇ ਇਹਨਾਂ ਨੂੰ ਮਤਲਬ ਕਿ ਵੋਟ ਪਾ ਕੇ ਕਾਮਯਾਬ ਕਰੋ ਕਿਉਂਕਿ ਤੁਹਾਨੂੰ ਪਤਾ ਹੀ ਆ ਜਿਵੇਂ ਕਿ ਇਹਨਾਂ ਨੇ ਬਹੁਤ ਜ਼ਿਆਦਾ ਜਿਹੜੀਆਂ ਸਹੂਲਤਾਂ ਦਿੱਤੀਆਂ ਵਾ ਸਾਰਿਆਂ ਨੂੰ। ਤੇ ਉਮੀਦ ਆ ਇਸ ਸਰਕਾਰ ਤੋਂ ਕਿ ਅੱਗੇ ਵੀ ਸਾਨੂੰ ਸਹੂਲਤਾਂ ਦੇਣਗੇ। ਤੇ ਵੱਧ ਤੋਂ ਵੱਧ ਵੋਟ ਪਾ ਕੇ ਕਾਮਯਾਬ ਕਰੋ। ਤੇ ਨਾਮ ਕੀ ਮੈਡਮ ਤੁਹਾਡਾ? ਖੁੰਡੀ। ਜਤਿੰਦਰ ਕੌਰ ਖੁੰਡੀ। ਜਤਿੰਦਰ ਕੌਰ ਖੁੰਡੀ ਨੂੰ ਕਾਮਯਾਬ ਕਰੋ ਸਾਰੇ ਜਾਣੇ।
ਤੇ ਤੁਹਾਡੇ ਸੰਯੋਗ ਦੀ ਲੋੜ ਹੈ ਜੀ। ਉਹ ਪਾਣੀ ਲੈ ਕੇ ਆ।